ਇੱਧਰ ਸਾਡੇ ਵੀਰ ਆਮ ਆਦਮੀ ਪਾਰਟੀ ਦੇ ਆਗੂ ਵੀ ਆ, ਵੀਰ ਜੱਗਾ ਵੀਰ। ਜੱਗਾ ਵੀਰ, ਬੜੀ ਸਮੱਸਿਆ ਦਾ ਕਾਰਨ ਬਣਨਾ। ਇਹ ਵੇਖੋ ਗਦਾਈ ਕੀ ਪੱਤੀ ਦੇ ਵਿੱਚ ਕਿੰਨੇ ਬੁਰੇ ਹਾਲਾਤ ਹੋਏ ਪਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੰਤਰੀ ਸਾਹਿਬ ਨੂੰ ਅਪੀਲ ਕਰਦਾ, ਮੰਤਰੀ ਸਾਹਿਬ ਜੀ, ਇਹ ਯੋਧੇ ਖਲੋਤੇ ਉਹ ਜੁਝਾਰੂ ਵਰਕਰ ਆ ਜਿਨ੍ਹਾਂ ਨੇ ਗਦਾਈ ਕੀ ਪੱਤੀ ਦੇ ਵਿੱਚ ਨਾ ਕਾਂਗਰਸੀ, ਨਾ ਅਕਾਲੀ ਤੇ ਨਾ ਕੋਈ ਹੋਰ ਦੂਜਾ ਤੀਜੇ ਦਾ ਝੰਡਾ ਨਹੀਂ ਲੱਗਣ ਦਿੱਤਾ।
ਬਿਲਕੁਲ ਗੱਲ।
ਇਹ ਉਹ ਯੋਧੇ ਆ ਜਿਨ੍ਹਾਂ ਨੇ ਗਦਾਈ ਕੀ ਪੱਤੀ ਇੱਕ ਮੁੱਠ ਹੋ ਕੇ ਤੇ ਇਹਨੂੰ 22 ਦੀ ਇਲੈਕਸ਼ਨ ਦੇ ਮੰਤਰੀ ਸਾਹਿਬ ਜੀ ਵੋਟ ਪਾ ਕੇ ਇੱਕ ਮੁੱਠ ਜਿਤਾਇਆ। ਪਰ ਇਸ ਵਕਤ ਮੰਤਰੀ ਸਾਹਿਬ ਸਾਡੀ ਕੋਈ ਸਾਰ ਨਹੀਂ ਲਈ ਜਾ ਰਹੀ। ਲਹਿੰਦੇ ਬੰਨੇ ਦਾ ਪਾਣੀ ਬਿਲਕੁਲ ਧੱਕੇ ਦੇ ਨਾਲ ਗਦਾਈ ਕੀ ਪੱਤੀ ਦੇ ਸਿਰ ਦੇ ਵਿੱਚ ਲਿਆਣ ਕੇ ਪਾਇਆ ਗਿਆ। ਪਰ ਮੰਤਰੀ ਸਾਹਿਬ ਜੀ, ਸਾਡੀ ਤੁਹਾਡੇ ਅਗਾੜੀ ਇੱਕੋ ਅਪੀਲ ਆ, ਇਹ ਗਦਾਈ ਕੀ ਪੱਤੀ ਦੀ ਸਾਰ ਲਈ ਜਾਵੇ, ਕਿਉਂਕਿ ਗਦਾਈ ਕੀ ਪੱਤੀ ਡੋਬਣ ਵਾਸਤੇ ਵੋਟਾਂ ਨਹੀਂ ਪਾਈਆਂ ਗਈਆਂ। ਮੰਤਰੀ ਸਾਹਿਬ, ਥੋੜ੍ਹਾ ਬਹੁਤਾ ਸਾਡੇ ਤੇ ਵੀ ਮਾੜਾ ਮੋਟਾ ਨਿਗਾਹ ਮਾਰੋ। ਇਹ ਉਹ ਗਦਾਈ ਕੀ ਪੱਤੀ ਦੇ ਯੋਧੇ ਆ ਜਿਨ੍ਹਾਂ ਨੇ ਆਉਣ ਵਾਲੀ 27 ਦੇ ਵਿੱਚ ਤੁਹਾਡੇ ਨਾਲ ਖੜਨਾ ਵਾ, ਸਟੈਂਡ ਲੈਣਾ ਪੂਰਾ। ਪਰ ਮੈਂ ਵਾਅਦੇ ਨਾਲ ਕਹਿੰਦਾ ਜੇ, ਜਿੰਨੇ ਬੰਦੇ ਤੁਹਾਡੇ ਆਮ ਆਦਮੀ ਪਾਰਟੀ ਦੇ ਵਰਕਰ ਤੁਰੇ ਫਿਰਦੇ ਆ, ਕਿਸੇ ਨੇ ਵੀ ਤੁਹਾਡੇ ਨਾਲ ਨਹੀਂ ਜੇ ਪੂਰਾ ਸਟੈਂਡ ਲੈਣਾ ਜਿੰਨਾ ਗਦਾਈ ਕੀ ਪੱਤੀ ਨੇ ਡਟ ਕੇ ਤੁਹਾਡੇ ਨਾਲ ਖਲੋਣਾ। ਪਰ ਸਾਡੀ ਇਹੋ ਅਪੀਲ ਆ ਕਿ ਆਹ ਜਿਹੜਾ ਸਾਡਾ ਸਿਰ ਦੇ ਵਿੱਚ ਪਾਣੀ ਲਿਆਣ ਕੇ ਲਹਿੰਦੇ ਦਾ ਤੇ ਚੜ੍ਹਦੇ ਦਾ ਪਾਇਆ ਗਿਆ, ਇਹਦਾ ਕੋਈ ਹੱਲ ਕੱਢਿਆ ਜਾਵੇ। ਲਹਿੰਦੇ ਬੰਨੇ ਵੀ ਜ਼ਮੀਨ ਪੰਚਾਇਤੀ ਬਹੁਤ ਜ਼ਿਆਦੀ ਆ, ਚੜ੍ਹਦੇ ਬੰਨੇ ਵੀ ਆ, ਪਰ ਚੜ੍ਹਦੇ ਦਾ ਪਾਣੀ ਜਿਹੜਾ ਚੜ੍ਹਦੇ ਰਹਿ ਜੇ, ਲਹਿੰਦੇ ਦਾ ਲਹਿੰਦੇ ਬੰਨੇ ਪਾਇਆ ਜਾਵੇ। ਇਹ ਨਹੀਂ ਗਾ ਕਿ ਲਹਿੰਦੇ ਬੰਨੇ ਜ਼ਮੀਨ ਨਹੀਂ ਹੈਗੀ। ਇਹਨਾਂ ਦਾ ਸਿਰਫ ਇੱਕੋ ਕਾਰਨ ਆ, ਗਦਾਈ ਕੀ ਪੱਤੀ ਨੂੰ ਡੋਬਣਾ। ਆਣ ਕੇ ਸਾਡੇ ਬੋਰਾਂ ਦਾ ਪਾਣੀ ਚੈੱਕ ਕੀਤਾ ਜਾਵੇ, ਮਹਿਕਮਾ ਭੇਜੋ, ਬੋਰਾਂ ਦਾ ਪਾਣੀ ਚੈੱਕ ਕਰਨ ਆਣ ਕੇ, ਚੈੱਕ ਕਰਕੇ ਪਾਣੀ ਜੇ ਇੰਨਾ ਜ਼ਿਆਦਾ ਨਰਕ, ਮੰਨ ਲਓ ਵੀ ਪਾਣੀ ਦੇ ਵਿੱਚ ਇੰਨਾ ਜ਼ਿਆਦਾ ਬਿਮਾਰੀਆਂ, ਮੋਟਰਾਂ ਕੱਢਣ ਲੱਗਿਆ ਕਾਲੀਆਂ ਉਹ ਮੋਟਰਾਂ ਨਿਕਲੀਆਂ, ਕਾਲਾ ਪਾਣੀ ਨਿਕਲਦਿਆ, ਪਾਣੀ ਪੀਣ ਯੋਗ ਨਹੀਂ ਜੇ, ਨਾ ਕੋਈ ਟੈਂਕੀ ਦਾ, ਨਾ ਕੋਈ ਟੂਟੀ ਲੱਗੀ ਜੇ। ਸਮੁੱਚੀ ਗਦਾਈ ਕੀ ਪੱਤੀ ਦੇ ਵਿੱਚ ਇੱਕ ਵੀ ਟੂਟੀ ਨਹੀਂ ਹੈਗੀ। ਸਾਰਿਆਂ ਨੇ ਆਪੋ ਆਪਣੇ ਘਰਾਂ ਨੂੰ ਟੂਟੀਆਂ ਤਾਂ ਲਵਾ ਲਈਆਂ, ਇੱਧਰ ਕੋਈ ਟੈਂਕੀ ਦਾ ਪਾਣੀ ਨਹੀਂ, ਬੋਰਾਂ ਦੇ ਪਾਣੀ ਵੀ ਬਿਲਕੁਲ ਖਰਾਬ ਹੋ ਚੁੱਕੇ ਆ। ਅਸੀਂ ਤੇ ਇਹੋ ਅਪੀਲ ਕਰਦੇ ਹਾਂ ਮੰਤਰੀ ਸਾਹਿਬ ਜੀ, ਗਦਾਈ ਕੀ ਪੱਤੀ ਵਾਲੇ ਬੰਨੇ ਥੋੜ੍ਹੀ ਜਿਹੀ ਨਿਗਾਹ ਮਾਰ ਕੇ ਗਦਾਈ ਕੀ ਪੱਤੀ ਵਾਲੇ ਦੀ ਸਾਰ ਸੁਣੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੰਤਰੀ ਸਾਹਿਬ ਜੀ, ਇਹ ਵਾਕਿਆ ਜੱਗੇ ਬਾਈ ਨੇ ਇੱਕ ਗੱਲ ਮੈਨੂੰ ਯਾਦ ਕਰਾਤੀ ਆ। ਜਦੋਂ ਵੋਟਾਂ ਦਾ ਸਮਾਂ ਸੀ, ਗਦਾਈ ਕੀ ਪੱਤੀ ਇੱਕ ਇਹੋ ਜਿਹੀ ਪੱਤੀ ਸੀ ਸਮੁੱਚੀ ਬਾਈ ਜੀ, ਕੱਲੇ ਕੱਲੇ ਘਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਖੜ੍ਹਾ ਸੀ। ਤੇ ਜਦੋਂ ਕੋਈ ਵੀ ਵੀਰ ਪੁੱਛਦਾ ਸੀ, ਭਾਈ ਸਾਹਿਬ ਜੀ, ਇਹਨਾਂ ਨੂੰ ਜਾਂ ਕਿਸੇ ਨੂੰ ਵੀ, ਇਹ ਵੀਰ ਇਹੋ ਕਹਿੰਦੇ ਸੀ ਵੀ ਐਤਕੀਂ ਆਮ ਸਰਕਾਰ ਨੂੰ ਆਪਾਂ ਮੌਕਾ ਦੇਣਾ, ਐਤਕੀਂ ਆਮ ਪਾਰਟੀ ਜਿੱਤੂਗੀ। ਤੇ ਇਹ ਆਂਹਦੇ ਵੀ ਸਾਨੂੰ ਜਿਤਾਉਣ ਦਾ ਇਹ ਸਿਲਾ ਦਿੱਤਾ ਵੀ ਕਾਲੇ ਪਾਣੀਆਂ ਦੀ ਸਜ਼ਾ ਦੇ ਦਿਓ ਸਾਨੂੰ। ਕਾਲੇ ਪਾਣੀ ਹੈ ਜੀ, ਕਾਲੇ ਪਾਣੀ ਤੋਂ ਘੱਟ ਕੋਈ ਆ। ਵੇਖੋ ਕਿਵੇਂ ਜਿਹੜਾ ਸੂਆ ਬਿਲਕੁਲ ਹਿਸਾਬ ਨਾਲ ਸੂਆ ਹੀ ਬੱਧਾ ਆ ਕਿੱਡਾ 12 ਪੱਤੀਆਂ, ਹਾਂਜੀ, ਹਾਂਜੀ।
ਦਾ ਗੰਦ ਜਿਹੜਾ।
ਤੇ ਹੋਰ ਕੋਈ ਵੀਰ ਜੇ ਕੋਈ ਵਿਚਾਰ ਰੱਖਣੇ ਚਾਹੁੰਦੇ। ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਮਾਝੇ ਦਾ ਮੰਨਿਆ ਪਿੰਡ ਆ ਜੀ। ਇੱਥੇ ਪਹਿਲਵਾਨ, ਕਵੀਸ਼ਰ ਤੇ ਚੜ੍ਹਦੀ ਕਲਾ ਦਾ ਇਹ ਪਿੰਡ ਆ ਬਾਈ ਜੀ, ਨਾਮਵਰ ਪਿੰਡ ਆ। ਤੇ ਜਿਹੜੀ ਇੱਕ ਵੱਡੀ ਸਮੱਸਿਆ ਦਾ ਕਾਰਨ ਇੱਥੇ ਬਣ ਚੁੱਕਾ ਹੈ ਜੀ, ਜਿਹੜਾ ਪਾਣੀ ਆ, ਜਿਹੜਾ ਚੜ੍ਹਦੇ ਦਾ ਪਾਣੀ ਵੇਖੋ, ਉਹ ਚੜ੍ਹਦੇ ਪਾਸੇ ਜਾਵੇ ਤੇ ਲਹਿੰਦੇ ਦਾ ਪਾਣੀ ਬਾਈ ਜੀ ਲਹਿੰਦੇ ਪਾਸੇ ਆਉਣਾ ਚਾਹੀਦਾ ਜੀ। ਇਹਨਾਂ ਵੀਰਾਂ ਦੀ ਇਹ ਸਮੱਸਿਆ ਆ। ਨਾਲ ਇਹਨਾਂ ਦਾ ਜਿਹੜਾ ਪੀਣ ਵਾਲਾ ਪਾਣੀ ਆ, ਉਹ ਬਿਲਕੁਲ ਖਰਾਬ ਹੋ ਗਿਆ ਜੀ, ਬੋਰ ਖਰਾਬ ਹੋ ਗਿਆ ਤੇ ਬਿਮਾਰੀਆਂ, ਬਹੁਤ ਵੱਡੀਆਂ ਬਿਮਾਰੀਆਂ ਨੇ ਘਰ ਕਰ ਲਿਆ ਜੀ। ਤੇ ਆਜੋ ਆਪਾਂ ਇਹ ਸਾਰੇ ਵੀਰ ਗਦਾਈ ਕੀ ਪੱਤੀ ਦੇ ਜਿਹੜੇ ਖੜੇ ਆ, ਕੁਛ ਕੁ ਵੀਰ ਇਹਨਾਂ ਤੋਂ ਜਾਣਾਂਗੇ। ਕੈਮਰਾ ਮਾਰ ਕੇ ਵਿਖਾ ਕਰਾਂ, ਵੀਰਾਂ ਦਾ ਦਰਸ਼ਨ ਕਰਾ ਦੇ ਵੀ ਕਿਹੜੇ ਕਿਹੜੇ ਹਰ ਇੱਕ ਘਰ ਦਾ ਜੀ ਇੱਥੇ ਪਹੁੰਚਾ ਹੈ ਜੀ। ਅਜੇ ਕੁਛ ਅਜੇ ਵੀ ਆ ਰਹੇ ਆ ਪਿੱਛੇ, ਸਾਹਿਬ ਸਿੰਘ ਸੈਕਟਰੀ ਸਾਹਿਬ, ਹੋਰ ਵੀ ਵੀਰ ਆਪਣੇ ਜਿਹੜੇ ਇੱਥੇ ਪਹੁੰਚ ਰਹੇ ਆ ਤੇ ਜਾਣਕਾਰੀ ਦੇਣਗੇ ਆਪਾਂ ਨੂੰ ਵੀਰ ਇੱਥੇ। ਪਹਿਲੋਂ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇੜੇ ਆ ਜਾ ਕਰਾਂ, ਐਨੂੰ ਕਰਾਂ ਕੈਮਰਾ ਮਾਰ ਕੇ ਵਿਖਾ ਦੇ ਵੀ ਪਾਣੀ ਕਿਵੇਂ ਨਹਿਰ ਬੱਧੀ ਹੁੰਦੀ ਆ ਜੀ। ਇਹ ਨਹਿਰ ਹਿਸਾਬ ਨਾਲ ਨਹਿਰ ਨਾਲੋਂ ਘੱਟ ਨਹੀਂ, ਐ ਲੱਗਦਾ ਵੀ ਜਿਵੇਂ ਇੱਕ ਵੱਖਰਾ ਹੀ ਸੂਆ ਕੱਢਿਆ ਹੋਵੇ ਤੇ ਮੇਰੇ ਹਿਸਾਬ ਨਾਲ ਵੀ 100, 150, 200 ਕਿੱਲੇ ਨੂੰ ਇਹ ਪਾਣੀ ਜਿਹੜਾ ਜਾ ਸਕਦਾ ਹੈ ਜੀ। ਬੁਰੇ ਹਾਲਾਤ ਹੋਏ ਪਏ ਨੇ, ਇੰਨਾ ਪਾਣੀ ਆ ਰਿਹਾ। ਬਾਕੀ ਆਪਾਂ ਨੂੰ ਵੀਰ ਜੀ, ਕੀ ਨਾਂ ਹੈ ਜੀ ਆਪਾਂ ਨੂੰ ਜੀ?
ਮੇਰਾ ਨਾਮ ਦਿਲਬਾਗ ਸਿੰਘ ਜੀ, ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਲਹਿੰਦੇ ਦਾ ਪਾਣੀ ਲਹਿੰਦੇ ਵਾਲੇ ਪਾਸੇ ਤੇ ਚੜ੍ਹਦੇ ਵਾਲਾ ਪਾਣੀ ਚੜ੍ਹਦੇ ਵਾਲੇ ਪਾਸੇ ਜਾਵੇ। ਦੂਜੇ ਹਾਲਾਤ ਇਹੋ ਜਿਹੇ ਬਣੇ ਹੋਏ ਆ ਵੀ ਹਰ ਵਾਰ ਹੀ ਗਦਾਈ ਕੀ ਪੱਤੀ ਦੇ ਨਾਲ ਹੀ, ਪਤਾ ਨਹੀਂ ਕਿਹੜਾ ਕੋਈ ਵੈਰ ਕੱਢਦਾ, ਧੱਕਾ ਕਰਦੇ ਆ ਇਹ। ਸਮੱਸਿਆ ਇਹ ਵੀ ਅਸੀਂ ਕੂੰਦੇ ਨਹੀਂ ਗੇ, ਅਸੀਂ ਚੁੱਪ ਕਰਕੇ ਜਰੀ ਜਾਂਦੇ ਆ। ਤੇ ਇਹ ਜਰਨ ਸ਼ਕਤੀ ਜਿਹੜੀ ਨਾ ਹੁਣ ਦਿਨਾਂ 'ਚ ਖਤਮ ਹੋਣ ਵਾਲੀ ਆ। ਤੇ ਮੇਰੇ ਭਰਾ ਉਹਨਾਂ ਨੂੰ ਬੇਨਤੀ ਜਿਹੜੇ ਕੰਮ ਕਰਦੇ ਆ ਵੀ ਕੋਈ ਕਾਨੂੰਨ ਦੇ ਨਾਲ ਪਾਣੀ ਪਾਉਣ ਨਾ, ਹੁਣ ਨਾਲ ਨਾ ਸੜਕ ਦੇ ਡਰੇਨ ਪੁੱਟ ਕੇ ਪਾਣੀ ਪਾਉਣਾ ਜਾ ਕੇ ਡਰੇਨ ਦੇ ਵਿੱਚ। ਉਧਰੋਂ ਵੀ ਪਾਣੀ ਲਿਆ ਕੇ ਇੱਥੇ ਪਾਤਾ, ਉਧਰੋਂ ਵੀ ਲਿਆ ਕੇ ਇੱਥੇ ਪਾਤਾ। ਇੱਥੇ ਤੇ ਮੱਛਰ ਇੰਨਾ ਬੁਰਾ ਹਾਲ ਹੋਇਆ ਪਿਆ ਵੀ ਰਹਿਣਾ ਮੁਸ਼ਕਲ ਹੋਇਆ ਪਿਆ ਸਾਡਾ ਤੇ। ਬਿਲਕੁਲ। ਇਹ ਜ਼ਿੰਦਗੀ ਦਾ ਜਿਹਦਾ ਪਿੰਡ ਛੱਡ ਕੇ ਪਾਸੇ ਚੱਲ ਜਾਈਏ ਕਿਤੇ। ਇੰਨੇ ਮਾੜੇ ਹਾਲਾਤ ਇਸ ਪਿੰਡ ਦੇ ਬਣ ਚੁੱਕੇ ਆ, ਕੋਈ ਨਹੀਂ ਪੁੱਛਣ ਵਾਲਾ, ਕੋਈ ਦੱਸਣ ਵਾਲਾ ਨਹੀਂਗਾ। ਠੀਕ ਆ, ਰਾਜਨੀਤਿਕ ਪਾਰਟੀਆਂ ਆਪੋ ਆਪਣਾ ਸਤਿਕਾਰਯੋਗ ਆਪਣੇ ਕੰਮ ਕਰ ਰਹੀਆਂ, ਲੀਡਰ ਵੀ ਕਰ ਰਹੇ ਆ, ਪਰ ਲੀਡਰਾਂ ਨੂੰ ਸਿਰਫ ਗਦਾਈ ਕੀ ਪੱਤੀ ਦੀਂਹਦੀ ਆ ਵੀ ਲਿਆ ਕੇ ਪਾਣੀ ਇੱਥੇ ਪਾਉਣਾ। ਸਾਡਾ ਪੀਣ ਵਾਲਾ ਪਾਣੀ ਵੀ ਖਰਾਬ ਹੋ ਗਿਆ ਵਾ, ਕਿਉਂਕਿ ਇਹ ਘਰ ਵਾ ਨਿਵਾਣ ਦੇ ਵਿੱਚ, ਉੱਚੇ ਘਰਾਂ ਨੂੰ ਬਹੁਤਾ ਫਰਕ ਨਹੀਂ ਪੈਂਦਾ, ਨੀਵੇਂ ਘਰਾਂ ਦਾ ਪਾਣੀ ਇਹ ਲੈਵਲ ਦੇ ਨਾਲ ਖਰਾਬ ਹੋਣਾ ਹੀ ਹੋਣਾ, ਹੋ ਵੀ ਗਿਆ ਵਾ। ਅਸੀਂ ਅੱਡੇ ਤੋਂ ਲਿਆ ਕੇ ਟੈਂਕੀ ਤੋਂ ਪਾਣੀ ਪੀਂਦੇ ਆ, ਨਾ ਇੱਥੇ ਕੋਈ ਟੈਂਕੀ ਦਾ ਪ੍ਰਬੰਧ ਵਾ ਚੰਗੇ ਪਾਣੀ ਦਾ, ਤੇ ਇਹ ਵੀ ਪਾਣੀ ਗੰਦਾ ਵਾ। ਦੱਸੋ ਅਸੀਂ ਪਿੰਡ ਛੱਡ ਜਾਵਾਂ ਕਿਹੜੇ ਬੰਨੇ ਹੁਣ? ਇਹ ਕਰਕੇ ਬੇਨਤੀ ਇਹ ਆ, ਰੋਣ ਹੀ ਆ ਕਿ ਸਰਕਾਰ ਦੇ ਅੱਗੇ ਇੱਕ ਰੋਣ ਹੀ ਆ ਨਾ ਸਾਰੇ ਵੀਰਾਂ ਦਾ। ਵੱਖਰੀ ਗੱਲ ਆ, ਆਪੋ ਆਪਣਾ ਰੋਣ, ਸਾਰਿਆਂ ਰੋਣਾ ਵਾ ਤੇ ਰੋਣ ਆ ਸਾਨੂੰ ਵੀ ਸਾਡਾ ਹੱਲ ਜਿਹੜਾ ਮਸਲਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬੜੀ ਵਧੀਆ ਵੀਰ ਨੇ ਦੱਸਿਆ ਵੀ ਟੈਂਕੀਆਂ ਵੀ ਹਿਸਾਬ ਨਾਲ ਕਿੱਥੇ ਆ, ਵੀ ਟੈਂਕੀ ਵੀ ਸਾਨੂੰ ਨਹੀਂ ਨਜ਼ਰ ਆਉਂਦੀ ਵੀ ਜਿੱਥੋਂ ਪਾਣੀ ਲੈ ਆਈਏ। ਤੇ ਮੋਹਤਬਰਾਂ ਨਾਲ ਕਿਸੇ ਵੀਰ ਨਾਲ ਗੱਲ ਹੋਈ ਆ ਵੀਰ ਜੀ?
ਗੱਲ ਇੱਕ ਵਾਰ ਹੋਈ ਕਿਤੇ, ਗੱਲ ਤੇ ਹਜ਼ਾਰ ਵਾਰ ਹੋਈ ਆ ਕੇ। ਜਦੋਂ ਪੁੱਟਣ ਲੱਗੇ ਸੀ ਉਦੋਂ ਰੋਏ ਸੀ ਜਾ ਕੇ ਵੀ ਨਾ ਪੁੱਟੋ।
ਅੱਛਾ ਜੀ।
ਜ਼ਬਰਦਸਤੀ ਪੁੱਟਿਆ ਗਿਆ, ਕੱਲ ਜ਼ਬਰਦਸਤੀ ਪਾਣੀ ਕੱਢਿਆ ਗਿਆ। ਜੇ ਬੰਦ ਕੀਤਾ ਤੁਸੀਂ ਕਾਨੂੰਨ ਨਾਲ ਚੱਲੋ, ਤੁਸੀਂ ਪਾਣੀ ਪੁੱਟ ਕੇ ਉਧਰ ਨੂੰ ਕਿਉਂ ਨਹੀਂ ਪਾਉਂਦੇ? ਤੁਹਾਨੂੰ ਇੱਧਰ ਨੂੰ ਦੀਂਦਾ ਵੀ ਚਲੋ ਇਹ ਵੀ ਆਹ ਅਸਲ 'ਚ ਪਤਾ ਕੀ ਆ, ਸਾਡਾ ਭਾਊ ਜਿੰਨਾ ਚਿਰ ਏਕਾ ਅਸੀਂ ਕਰ ਲਿਆ, ਹੁਣ ਅੱਗੇ ਨਹੀਂ ਸੀਗਾ, ਹੁਣ ਸਾਡਾ ਏਕਾ ਹੋ ਗਿਆ ਵਾ, ਤਾਂ ਅਸੀਂ ਪਰ ਇਹ ਹੁਣ ਜਨਰਲ ਸ਼ਕਤੀ ਸਾਡੇ 'ਚ ਵੀ ਖਤਮ ਹੁੰਦੀ ਜਾਂਦੀ ਹੈ। ਇਸ ਕਰਕੇ ਅਸੀਂ ਤੇ ਚਾਹੁੰਦੇ ਆ ਵੀ ਸਾਡਾ ਹੱਲ ਹੋ ਜੇ, ਪ੍ਰੇਮ ਨਾਲ ਹੋ ਜੇ। ਪਿੰਡ ਦੀ ਪੰਚਾਇਤ ਆ, ਭਰਾ ਵਾ ਸਾਰੇ, ਸਤਿਕਾਰਯੋਗ ਆ, ਉਹ ਪ੍ਰੇਮ ਨਾਲ ਹੱਲ ਕਰਨ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਵੀਰ ਜੀ, ਚਾਹੀਦਾ ਵੀ ਆ। ਤੇ ਹਾਂਜੀ ਬਜ਼ੁਰਗੋ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੀ ਕਾਲਾ ਸਿੰਘ ਆ।
ਤੇ ਕੀ ਪ੍ਰੋਬਲਮ, ਕੀ ਸਮੱਸਿਆ ਆ ਰਹੀ ਆ ਵੀ ਪਾਣੀ ਵੇਖੋ ਭਾਖੜਾ ਬੱਝੀ ਆ ਰਹੀ?
ਸਮੱਸਿਆ ਬਾਹਰੋਂ ਤਾਂ ਅਸੀਂ ਭੱਜ ਕੇ ਘਰੇ ਆਉਣੇ ਤੇ ਘਰੋਂ ਵੀ ਸਾਨੂੰ ਜ਼ਿਆਦਾ ਤਾਰ ਚੜ੍ਹਨਾ ਪੈਣਾ ਵਾ।
ਹਾਂ।
ਇੰਨੀ ਮੰਦੀ ਸਾਡੀ ਹਾਲਤ ਹੋ ਗਈ ਆ।
ਸਾਡੇ ਤੇ
ਹਰ ਇੱਕ ਘਰ ਦੇ ਦੋ ਦੋ ਜੀ ਬਿਮਾਰ ਪਏ ਆ।
ਸਾਡਾ 88 ਆਇਆ ਪਿਆ
ਤੇ ਪਾਣੀ ਲੈ ਕੇ ਸਾਨੂੰ ਬਹਿ ਗਿਆ ਆ ਕੇ।
ਬਿਲਕੁਲ। ਤੇ ਪਾਣੀ ਪੀਣ ਪੂਣ ਦਾ ਕਿਵੇਂ ਚੱਲਦਾ ਕੰਮ?
ਪਾਣੀ ਪੀਣ ਦਾ ਅਸੀਂ ਕੋਈ ਤਾਂ ਕਿਸੇ ਦੇ ਘਰੋਂ ਤਾੜੋਂ ਟੈਂਕੀ ਚੋਂ ਲਿਆਉਣੇ ਆ ਤੇ ਕੋਈ ਕਿਸੇ ਦੇ ਘਰੋਂ ਜਾ ਕੇ ਲਿਆਉਣੇ ਆ, ਤੇ ਜੋ ਘਰੇ ਗੁੱਲੂ ਜਿਹਾ ਲਾਇਆ ਤੇ ਉਹ 10 ਦਿਨ ਵੀ ਨਹੀਂ ਕੱਢਦੇ ਹੁਣ।
ਫਿਲਟਰ ਵੀ ਜਾਮ ਹੋ
ਉਹ ਜਾਮ ਹੋ ਜੇ, ਪਾਣੀ ਜਾਮ ਹੀ ਹੋ, ਸਭ ਸੁੱਟਣ ਵਾਲਾ ਬਣਿਆ ਪਿਆ ਕੰਮ।
ਬਿਲਕੁਲ ਜੀ, ਬਿਲਕੁਲ। ਕਹਿੰਦੇ ਪਾਣੀ ਲੈਣ ਜਾਂਦੇ, ਉਹ ਵੀ ਅੱਗੋਂ ਅੱਖਾਂ ਕੱਢਦੇ ਵੀ ਭਾਊ ਇਹਨਾਂ ਦਾ ਡੇਲੀ ਦਾ ਪਖੰਡ ਹੋ ਗਿਆ।
ਫਿਰ ਟੈਂਕੀ ਨਹੀਂ ਹੈਗੀ ਇੱਥੇ?
ਟੈਂਕੀ ਨਹੀਂ ਹੈਗੀ ਹੈ ਨਾ?
ਟੈਂਕੀ ਦਾ ਬੰਦੋਬਸਤ ਕੋਈ ਨਹੀਂ ਹੈਗਾ, ਤਾੜੋਂ ਜਾ ਕੇ ਲਿਆਉਣੇ।
ਪਾਣੀ ਹੈਗਾ ਨਹੀਂ ਅਸੀਂ।
ਬਹੁਤ ਟਿਆਂ ਲਾਗੋਂ ਜਾ ਕੇ।
ਬਿਲਕੁਲ ਜੀ।
ਸਭ ਤੋਂ ਵੱਡੀ ਸਮੱਸਿਆ ਸਾਡੀ ਇਹ ਆ ਵੀ ਅਜੇ ਤੱਕ ਸਾਡੇ ਪਿੰਡ ਦੇ ਵਿੱਚ ਦੋ ਟੈਂਕੀਆਂ ਬਣੀਆਂ ਤੇ ਦੋ ਟੈਂਕੀਆਂ ਦਾ ਪਾਣੀ ਵੀ ਇਸ ਗਦਾਈ ਕੀ ਪੱਤੀ ਨੂੰ ਨਹੀਂ ਮਿਲਿਆ, ਆਹ ਠਾੜਲੇ ਘਰਾਂ ਨੂੰ।
ਗੰਦਾ ਪਾਣੀ ਮਿਲ ਗਿਆ।
ਠੀਕ ਆ ਨਾ? ਤੇ ਉਹ ਪਾਣੀ ਨੂੰ ਅਸੀਂ ਰੋਂਦੇ ਰੋਂਦੇ ਵੀ ਸਾਨੂੰ ਟੈਂਕੀ ਦਾ ਪਾਣੀ ਦਿਓ, ਤੇ ਉਧਰੋਂ ਸਾਡੇ ਲਹਿੰਦੇ ਵਾਲਾ ਪਾਣੀ ਬੰਨ੍ਹ ਕੇ ਪਹਿਲੋਂ ਪਾਇਆ ਗਿਆ ਤੇ ਉਹ ਚੜ੍ਹਦੇ ਵਾਲਾ ਪਾਣੀ ਜਿਹੜਾ ਉਹ ਵੀ ਸਾਡੇ ਸਿਰ 'ਚ ਤੇ ਲਹਿੰਦੇ ਵਾਲਾ ਵੀ ਸਾਡੇ ਸਿਰ 'ਚ। ਅੱਜ ਦੁੱਖ ਨਾਲ ਇਹ ਗੱਲ ਕਹਿਣੀ ਪੈਣ ਡਈ ਆ ਕਿ ਬੜੀਆਂ ਪੰਚਾਇਤਾਂ ਵੇਖੀਆਂ, ਬੜੇ ਮੋਹਤਬਰ ਵੇਖੇ ਆ ਪਿੰਡਾਂ ਦੇ, ਪੰਚਾਇਤਾਂ ਫੈਸਲੇ ਕਰਦੀਆਂ, ਪਰ ਅੱਜ ਤੱਕ ਇਹ ਨਹੀਂ ਹੋਇਆ ਕਿ ਚੜ੍ਹਦੇ ਦਾ ਪਾਣੀ ਜਿਹੜਾ ਉਹ ਲਹਿੰਦੇ ਨੂੰ ਜਾਂਦਾ ਹੁੰਦਾ ਸੀ।
ਬਿਲਕੁਲ ਜੀ।
ਠੀਕ ਆ ਨਾ?
ਬਿਲਕੁਲ ਜੀ।
ਤੇ ਲਹਿੰਦੇ ਤੋਂ ਪਾਣੀ ਚੜ੍ਹਦੇ ਨੂੰ ਲਿਆਉਣ ਵਾਲਾ ਪਹਿਲਾ ਸਭਰਾਵਾਂ ਦੀ ਪੰਚਾਇਤ ਨੇ ਕੀਤਾ। ਠੀਕ ਆ ਨਾ? ਅੱਜ ਤੀਕ ਨਹੀਂ, ਸਾਨੂੰ ਕਹਿ ਦਿੰਦੇ ਆ ਵੀ ਇੱਥੇ ਜ਼ਮੀਨ ਹੈਗੀ ਆ, ਜ਼ਮੀਨ ਦਾ ਕਰਕੇ ਅਸੀਂ ਪਾਉਣੇ ਆ, ਪਰ ਸਾਡੇ ਜਿਹੜੇ ਪਾਣੀ ਆ, ਸਾਡੇ ਬੱਚੇ ਆ, ਉਹ ਸਾਨੂੰ ਕੱਲ੍ਹ ਨੂੰ ਕੀ ਭਵਿੱਖ ਦੇਣਗੇ?
ਬਿਲਕੁਲ ਜੀ, ਬਿਲਕੁਲ।
ਹੈਂ? ਸਾਡੇ ਬੱਚਿਆਂ ਦਾ ਸਾਨੂੰ ਜੀਵਨ ਦਿਖਣ ਡਿਆ ਵਾ ਕਿ ਇੱਥੇ ਪੀਣ ਯੋਗ ਪਾਣੀ ਨਹੀਂ ਰਹਿ ਜਾਣਾ।
ਬਿਲਕੁਲ, ਖਤਰੇ 'ਚ।
ਤੇ ਖਤਰੇ ਦੀ ਘੰਟੀ ਖੜਕਣ ਡਈ ਸਾਡੇ ਸਿਰ ਤੇ ਆ। ਹੁਣ ਅਜੇ 7 ਕੁ ਦਾ ਟਾਈਮ ਆ ਤੇ ਮੱਛਰ ਜਿਹੜਾ ਭੀਂ ਭੀਂ ਕਰਨ ਡਿਆ ਤੇ ਉਦੋਂ ਬਾਅਦ ਇੱਥੇ ਕੋਈ ਬਾਹਰ ਖਲੋ ਨਹੀਂ ਸਕਦਾ।
ਬਿਲਕੁਲ ਜੀ।
ਠੀਕ ਆ ਨਾ? ਤੇ ਜਦੋਂ ਸਾਡੇ ਮੱਛਰ ਨਾਲ ਸਾਨੂੰ ਖਲੋਣ ਤਾਂ ਮਲੇਰੀਆ ਸਾਡੇ ਪੈਦਾ ਹੋ ਗਿਆ, ਅਸੀਂ ਸਾਰੇ ਮੋਹਤਬਾਰਾਂ ਨੂੰ, ਜਿੰਨੇ ਵੀ ਅਕਾਲੀ ਹੋਣ, ਆਮ ਆਦਮੀ ਦੇ ਹੋਣ, ਕਾਂਗਰਸ ਦੇ ਹੋਣ, ਸਾਰੇ ਮੋਹਤਬਾਰਾਂ ਨੂੰ ਅਸੀਂ ਸਤਿਕਾਰ ਦਿੰਦੇ ਆ।
ਬਿਲਕੁਲ ਜੀ, ਬਿਲਕੁਲ।
ਜਦੋਂ ਵੀ ਸਾਡੀ ਪੱਤੀ 'ਚ ਆਉਂਦੇ, ਅੱਜ ਤੀਕ ਕਿਸੇ ਵੀ ਬੰਦੇ ਨੇ ਵਿਰੋਧ ਨਹੀਂ ਕੀਤਾ ਵੀ ਤੁਸੀਂ ਸਾਡੀ ਪੱਤੀ 'ਚ ਕੀ ਲੈਣਾ ਹੈ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਆ ਨਾ? ਪਰ ਸਾਰੇ ਹੀ ਮੋਹਤਬਾਰ ਅੱਜ ਸਾਡੇ ਸਿਰ 'ਚ ਪਾਣੀ ਪਾ ਕੇ ਤੇ ਸਾਨੂੰ ਡੋਬਣਾ ਚਾਹੁਣ ਡਏ ਆ। ਅਸੀਂ ਇਹੋ ਸਰਕਾਰ ਤੋਂ ਮੰਗ ਕਰਦੇ ਆ ਵੀ ਇਹ ਪਾਣੀ ਜਿਹੜਾ ਵਾ ਚੜ੍ਹਦੇ ਦਾ ਚੜ੍ਹਦੇ ਛੱਪੜ ਦੇ ਵਿੱਚ ਰੱਖਿਆ ਜਾਵੇ, ਲਹਿੰਦੇ ਦਾ ਲਹਿੰਦੇ ਛੱਪੜ ਦੇ ਵਿੱਚ ਰੱਖਿਆ ਜਾਵੇ।
ਬਿਲਕੁਲ ਜੀ।
ਜਗ੍ਹਾ 5-6 ਕਿੱਲੇ ਥਾਂ ਇੱਧਰ ਚੜ੍ਹਦੇ ਦੇ ਬੰਨੇ ਆ, 5-6 ਕਿੱਲੇ ਲਹਿੰਦੇ ਬੰਨੇ ਆ ਛੱਪੜਾਂ ਦਾ ਪਾਣੀ, ਜਿੱਥੇ ਛੱਪੜ ਹੈਗੇ ਆ ਪੁਰਾਣੇ ਲੀਕੇ ਹੋਏ ਆ। ਫਿਰ ਸਭ ਤੋਂ ਵੱਡੀ ਗੱਲ ਇਹ ਕਿ ਛੱਪੜ ਆਪਦੇ ਥਾਂ ਰਹਿ ਗਏ, ਹੱਡੋ ਰੋੜਾ ਵੀ ਇਧਰੋਂ ਪੁਰਾਣੇ ਕਿੱਲੇ ਵੱਲੋਂ, ਨਵੇਂ ਕਿੱਲੇ ਵੱਲੋਂ ਚੁੱਕ ਕੇ ਲਿਆ ਕੇ ਤੇ ਪੁਰਾਣੇ ਕਿੱਲੇ ਸਾਡੇ ਸਿਰਹਾਣੇ ਵੰਗਾਂ ਦੇ ਵਿੱਚ ਪਾਇਆ।
ਹਾਂਜੀ, ਹਾਂਜੀ।
ਜ਼ਿਆਦਾ ਕਿ ਮੁਸ਼ਕ, ਸਾਡੀਆਂ ਰੋਟੀਆਂ ਨਹੀਂ ਖਾਧੀਆਂ ਜਾਂਦੀਆਂ, ਅਸੀਂ ਅੰਦਰ ਜਾ ਕੇ ਰੋਟੀਆਂ ਖਾਂਦੇ ਹਾਂ।
ਬਿਲਕੁਲ ਜੀ, ਬੁਰੇ ਹਾਲਾਤ।
ਠੀਕ ਆ ਨਾ? ਹੱਡੋ ਰੋੜਾ ਵੀ ਸਾਡੇ ਸਿਰ ਤੇ। ਦੂਸਰੀ ਗੱਲ ਇਹ, ਜੇ ਇੱਥੇ ਆਈ ਕੂੜਦਾਨ ਦੀ ਗੱਲ ਵੀ ਕੂੜਦਾਨ ਬਣਾਉਣੇ ਆ, ਉਹ ਵੀ ਇਹਨਾਂ ਸਰਪੰਚਾਂ ਮੈਂਬਰਾਂ ਨੇ ਆਖਿਆ ਵੀ ਇਸੇ ਬੰਨੇ ਬਣਾਈਏ, ਚੜ੍ਹਦੇ ਬੰਨੇ, ਲਹਿੰਦੇ ਬੰਨੇ ਅਸੀਂ ਕੋਈ ਨਹੀਂ ਬਣਨ ਦੇਣਾ।
ਬਿਲਕੁਲ ਜੀ, ਬਿਲਕੁਲ।
ਠੀਕ ਆ? ਤੇ ਅੱਜ ਤੱਕ ਸਾਡਾ ਚੜ੍ਹਦੇ ਬੰਨੇ ਦਾ ਨਾ ਕੋਈ ਸਰਪੰਚ ਤੇ ਨਾ ਕੋਈ ਮੈਂਬਰ। ਜਿੰਨੀਆਂ ਵੀ ਅਸੀਂ ਵੋਟਾਂ ਪਾਉਂਦੇ ਰਹੇ, ਭਾਵੇਂ ਅਕਾਲੀ ਬਣਨ, ਭਾਵੇਂ ਕਾਂਗਰਸੀ ਬਣਨ ਤੇ ਭਾਵੇਂ ਆਮ ਆਦਮੀ ਵਾਲੇ ਆ, ਉਹ ਸਾਰੇ ਹੀ ਲਹਿੰਦੇ ਬੰਨੇ ਦੇ ਆ।
ਬਿਲਕੁਲ ਜੀ, ਬਿਲਕੁਲ।
ਸਾਡੇ ਚੜ੍ਹਦੇ ਬੰਨੇ ਦਾ ਕੋਈ ਨਹੀਂ ਅਜੇ ਤੱਕ ਬਣਿਆ।
ਜੀ, ਜੀ।
ਤੇ ਜੇ ਹੁਣ ਗਾਂਹ ਬਣ ਗਿਆ ਤੇ ਚਲੋ ਮਹਾਰਾਜ ਕਿਰਪਾ ਕਰੇ, ਹੋ ਸਕਦਾ ਸ਼ਾਇਦ ਕੋਈ ਇੱਧਰ ਦਾ ਚੜ੍ਹਦੇ ਦਾ ਬਣ ਜੇ।
ਬਿਲਕੁਲ ਜੀ।
ਤੇ ਸਾਡਾ ਵੀ ਕੋਈ ਭਲਾ ਹੋ ਜਾਵੇ। ਤੇ ਅਸੀਂ ਇਹੋ ਗੱਲ ਚਾਹੁੰਦੇ ਆ ਵੀ ਜਿਹੜਾ ਇਹ ਪਾਣੀ ਆ, ਇਹਨੂੰ ਬੰਦ ਕੀਤਾ ਜਾਵੇ। ਇਹ